AAPKI AWAJ, समाचार आप तक।
ਵੀ ਜਿਹੜਾ ਢੋਲ ਢਮੱਕਾ ਢੋਲ ਹੈ, ਇਹ ਸਾਡੀ ਪੰਜਾਬੀਆਂ ਦੀ ਪਹਿਚਾਣ ਹੈ। ਜੀ ਸਾਰੇ ਸ਼ਹਿਰ ਦੇ ਵਿੱਚ ਹੈਰਾਨ ਹੋ ਕੇ ਦੇਖਦੇ ਪਏ ਸੀਗੇ ਵੀ ਇਹ ਪਹਿਲੀ ਵਾਰ ਦੇਖਿਆ ਵੀ ਬੰਦਾ ਸਾਰੀ ਗੱਡੀ ਗੁਬਾਰਿਆਂ ਨਾਲ ਭਰੀ ਪਈ ਹੈ। ਬਿਲਕੁਲ ਜੀ, ਕਿਉਂਕਿ ਇੱਕ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਪੂਰੀ ਦੁਨੀਆ, ਜਿੱਥੇ ਤੱਕ ਸੱਤ ਸਮੁੰਦਰ ਪਾਰ ਦੁਨੀਆ ਰਹਿੰਦੀ ਹੈ।
ਧੀਆਂ ਤੋਂ ਧੀਆਂ ਬਣਦੀਆਂ, ਧੀਆਂ ਤੋਂ ਬਣਦੇ ਜੀ, ਤਾਂ ਹੀ ਰੱਬ ਨੇ ਬਣਾਈ ਧੀ। ਭਾਵੇਂ ਸਾਡੇ ਸਮਾਜ ਨੇ ਅੱਜ ਬਹੁਤ ਤਰੱਕੀ ਕਰ ਲਈ ਹੈ, ਬੇਟੀਆਂ ਲੜਕੀਆਂ ਉੱਚੇ ਉੱਚੇ ਮੁਕਾਮ ਤੇ ਜਾ ਪਹੁੰਚ ਰਹੀਆਂ ਨੇ, ਮਾਪਿਆਂ ਨਾਲ ਹਰ ਦੁੱਖ ਸੁੱਖ ਵੰਡਾਉਂਦੀਆਂ ਨੇ, ਪਰ ਸਮਾਜ ਦੇ ਵਿੱਚ ਕੁਝ ਅਜੇ ਵੀ ਇੱਕੋ ਜਿਹੇ ਲੋਕ ਨੇ ਜੋ ਬੇਟੀ ਦੇ ਜਨਮ ਸਮੇਂ ਚਿੰਤਾ ਵਿੱਚ ਡੁੱਬ ਜਾਂਦੇ ਨੇ ਜਾਂ ਕਹਿੰਦੇ ਨੇ ਸਾਡੇ ਘਰ ਤਾਂ ਪੱਥਰ ਹੀ ਆ ਗਿਆ। ਇਹੋ ਜਿਹੀ ਮਾਨਸਿਕਤਾ ਵਾਲੇ ਲੋਕ ਚੰਦ ਹੀ ਹੁੰਦੇ ਨੇ, ਪਰ ਖੰਨਾ ਦੇ ਇਸ ਪਰਿਵਾਰ ਨੇ ਜਿਨ੍ਹਾਂ ਦੇ ਘਰ ਪੈਂਤੀ ਸਾਲ ਬਾਅਦ ਧੀ ਨੇ ਜਨਮ ਲਿਆ, ਪਰਿਵਾਰ ਦੇ ਵਿੱਚ ਖੁਸ਼ੀ ਵਿੱਚ ਜ਼ਮੀਨ ਹੇਠਾਂ ਪੈਰ ਨਹੀਂ ਲੱਗ ਰਹੇ। ਫੁੱਲਾਂ ਵਾਲੀ ਕਾਰ ਵਿੱਚ ਨਵ ਜੰਮੀ ਧੀ ਨੂੰ ਘਰ ਲਿਆ, ਢੋਲ ਧਮਾਕੇ ਨਾਲ ਨੱਚ ਟੱਪ ਕੇ, ਫੁੱਲਾਂ ਦੀ ਵਰਖਾ ਕਰਕੇ, ਰੀਬਨ ਕੱਟ ਕੇ, ਆਤਿਸ਼ਬਾਜ਼ੀ ਚਲਾ ਕੇ, ਯਾਨੀ ਹਰ ਉਹ ਖੁਸ਼ੀ ਪ੍ਰਗਟ ਕੀਤੀ ਹੈ। ਸ਼ਾਇਦ ਇੰਨੀ ਤਾਂ ਖੁਸ਼ੀ ਲੜਕੇ ਦੇ ਜੰਮਣ ਤੇ ਵੀ ਨਹੀਂ ਹੁੰਦੀ।
ਮੇਰਾ ਨਾਮ ਦੀਦਾਰ ਸਿੰਘ ਬੱਲ ਹੈ। ਬਿਲਕੁਲ ਜੀ, ਕਿਉਂਕਿ ਇਹ ਜਿਹੜਾ ਢੋਲ ਢਮੱਕਾ ਢੋਲ ਹੈ, ਇਹ ਸਾਡੀ ਪੰਜਾਬੀਆਂ ਦੀ ਪਹਿਚਾਣ ਹੈ ਤੇ ਸਾਡੇ ਖੁਸ਼ੀਆਂ ਦੇ ਵਿੱਚ ਦੁੱਗਣੀ ਚੌਗੁਣੀ ਤਰੱਕੀ ਲੈ ਕੇ ਆਉਂਦੀ ਹੈ। ਤੇ ਉਸ ਦੀ ਢੋਲ ਦੇ ਨਗਾਰੇ ਤੇ ਹੀ ਅਸੀਂ ਅੱਜ ਇੱਕ ਇੱਕ ਕਦਮ ਗੁਰਦੁਆਰਾ ਸਾਹਿਬ ਤੋਂ ਲੈ ਕੇ ਪੈਦਲ ਆਏ ਹਾਂ ਤੇ ਅਸੀਂ ਬਹੁਤ ਬੜੇ ਪਿਆਰ ਸਤਿਕਾਰ ਨਾਲ ਸਾਰੇ ਹੀ ਮੁਹੱਲਾ ਨਿਵਾਸੀਆਂ ਨੇ ਗੁਰੂ ਤੇਗ ਬਹਾਦਰ ਖੰਨੇ ਤੋਂ ਬੜੇ ਸਤਿਕਾਰ ਦੇ ਨਾਲ ਧੀ ਦਾ ਅਸੀਂ ਐਂਟਰੀ ਕਰਾਈ ਹੈ ਪੋਤੀ ਦੀ, ਤੇ ਸਾਨੂੰ ਬੜੀ ਖੁਸ਼ੀ ਹੈ, ਪਰਮਾਤਮਾ ਦੀ ਚੜ੍ਹਦੀ ਕਲਾ ਬਖਸ਼ੇ। ਬਿਲਕੁਲ ਜੀ, ਸਾਰੇ ਸ਼ਹਿਰ ਦੇ ਵਿੱਚ ਹੈਰਾਨ ਹੋ ਕੇ ਦੇਖਦੇ ਪਏ ਸੀਗੇ ਵੀ ਇਹ ਪਹਿਲੀ ਵਾਰ ਦੇਖਿਆ ਵੀ ਬੰਦਾ ਸਾਰੀ ਗੱਡੀ ਗੁਬਾਰਿਆਂ ਨਾਲ ਭਰੀ ਪਈ ਹੈ, ਵੀ ਇਹ ਕਾਹਦੇ ਸੰਬੰਧ ਵਿੱਚ ਗੱਡੀ ਜਾ ਰਹੀ ਹੈ। ਉਹ ਜਦੋਂ ਫਿਰ ਬੱਲ ਸਾਹਿਬ ਨੂੰ ਦੇਖ ਲੈਂਦੇ ਸੀ ਵੀ ਕਹਿੰਦੇ ਬੱਲ ਸਾਹਿਬ ਆਪਣੇ ਜਾ ਰਹੇ ਨੇ ਵੀ ਕੋਈ ਵਧੀਆ ਕੋਈ ਪ੍ਰੋਗਰਾਮ ਹੈ, ਤੁਹਾਨੂੰ ਸਮਝ ਨਹੀਂ ਆਉਂਦੀ ਕਿ ਵੀ ਪ੍ਰੋਗਰਾਮ ਕੀ ਹੋ ਸਕਦਾ। ਪੈਂਤੀ ਸਾਲ ਹੋ ਗਏ। ਪੋਤੀ ਹੋਈ। ਹਾਂਜੀ, ਬੇਟੇ ਦਾ ਬਿਲਕੁਲ ਜੀ, ਕਿਉਂਕਿ ਇੱਕ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਪੂਰੀ ਦੁਨੀਆ, ਜਿੱਥੇ ਤੱਕ ਸੱਤ ਸਮੁੰਦਰ ਪਾਰ ਦੁਨੀਆ ਰਹਿੰਦੀ ਹੈ, ਹਰ ਵਰਗ ਨੂੰ ਤੇ ਹਰ ਧਰਮ ਦੇ ਆ ਕਿ ਭਾਈ ਧੀਆਂ ਦਾ ਸਤਿਕਾਰ ਕਰੋ, ਧੀਆਂ ਪੁੱਤਰਾਂ ਨਾਲੋਂ ਵੱਧ ਪਿਆਰ ਸਤਿਕਾਰ ਕਰਦੇ ਨੇ। ਪੜ੍ਹਦੇ ਨੇ, ਲਿਖ ਕੇ ਕੋਈ ਪਾਇਲਟ ਬਣਦੇ, ਕੋਈ ਇੰਜੀਨੀਅਰ ਬਣਦੇ, ਕੋਈ ਡਾਕਟਰ ਬਣਦੀ ਹੈ, ਤੇ ਇਹਨਾਂ ਦੀ ਸਾਂਝ ਨਾਲ ਹੀ ਦੁਨੀਆ ਚੱਲਣੀ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਜਿਨ੍ਹਾਂ ਦੀ ਪੇਟ ਪੇਟ ਦੇ ਵਿੱਚੋਂ, ਕੁੱਖ ਦੇ ਵਿੱਚੋਂ ਬੜੇ ਬੜੇ ਰਿਸ਼ੀ ਮੁਨੀ, ਪੀਰ ਪੈਗੰਬਰ, ਸਿੰਘ ਯੋਧੇ ਨੇ ਦੁਨੀਆ ਨੂੰ ਜਨਮ ਲਿਆ, ਇਹ ਉਹ ਉਹ ਧੀ ਹੈ। ਇਸ ਲਈ ਇਹਨਾਂ ਦਾ ਸਤਿਕਾਰ ਕਰਨਾ ਬਹੁਤ ਹੀ ਜ਼ਰੂਰੀ ਹੈ। ਧੀਆਂ ਨੂੰ ਕੁੱਖਾਂ ਵਿੱਚ ਨਾ ਮਾਰੋ ਤੇ ਧੀਆਂ ਦਾ ਸਤਿਕਾਰ ਕਰੋ, ਬਹੁਤ ਹੀ ਸਤਿਕਾਰ ਕਰੋ ਤੇ ਬੜੇ ਹੀ ਪਿਆਰ ਕਰੋ।
ਪਰਮਜੀਤ ਸਿੰਘ।
ਜਿਹੜੀ ਹੈਗੀ ਆ, ਕਿੰਨੇ ਚਿਰ ਬਾਅਦ ਧੀ ਨੇ ਜਨਮ ਲਿਆ?
ਦੇਖੋ ਜੀ, ਜੇ ਆਪਣੀ ਗੱਲ ਮੈਂ ਮੇਰੇ ਵਾਈਫ ਨੇ ਸੱਤ ਸਾਲ ਦਾ ਇੱਕ ਬੇਟਾ ਮੇਰਾ, ਸੱਤ ਸਾਲ ਮੇਰੀ ਧੀ ਹੋਈ ਆ।
ਹੂੰ ਹੂੰ
ਜੇ ਅਸੀਂ ਆਪਣੇ ਪਰਿਵਾਰ ਦੀ ਗੱਲ ਲਾਈਏ ਤਾਂ ਸਾਡੇ ਧੀ ਨੇ ਪੈਂਤੀ ਸਾਲ ਬਾਅਦ ਸਾਡੇ ਜਨਮ ਲਿਆ।
ਹੂੰ ਕੀ ਕਹਿਣਾ ਚਾਹੋਗੇ? ਤੁਹਾਡੇ ਫਾਦਰ ਸਾਹਿਬ ਵੀ ਬੜੇ ਖੁਸ਼ ਸੀਗੇ, ਬੜੇ ਢੋਲ ਢਮੱਕੇ ਨਾਲ ਲਿਆਂਦਾ ਗਿਆ। ਅਕਸਰ ਜਦੋਂ ਮੁੰਡਾ ਹੁੰਦਾ ਤਾਂ ਉਦੋਂ ਬੜੀ ਖੁਸ਼ੀ ਇਸ ਤਰ੍ਹਾਂ ਦੀ ਦੇਖਣ ਨੂੰ ਮਿਲਦੀ ਆ, ਪਰ ਤੁਸੀਂ ਇੱਕ ਸਮਾਜ ਲਈ ਇੱਕ ਮਿਸਾਲ ਅ, ਪੇਸ਼ ਕੀਤੀ ਹੈ ਕਿ ਢੋਲ ਢਮੱਕੇ ਨਾਲ ਆਪਣੀ ਅ, ਧੀ ਦਾ ਸਵਾਗਤ ਕੀਤਾ।
ਬਿਲਕੁਲ ਬਿਲਕੁਲ। ਅਤੇ ਮੇਰਾ ਸੱਤ ਸਾਲ ਦਾ ਬੇਟਾ ਵੀ ਹੈ ਅਤੇ ਜਿੰਨੀ ਮੇਰੇ ਬੇ- ਬੇਟੇ ਦੀ ਇੰਨੀ ਖੁਸ਼ੀ ਹੋਈ ਮੇਰੇ ਬ- ਬੱਚਾ ਹੋਇਆ। ਮੈਂ ਕਦੇ ਸੋਚਿਆ ਨਹੀਂ ਸੀਗਾ ਕਿ ਮੈਂ ਅੱਗੇ ਮੇਰੀ ਬੇਟੀ ਹੋਊਗੀ, ਮੈਂ ਉਹਨੂੰ ਇਸ ਤਰ੍ਹਾਂ ਲੈ ਕੇ ਆਊਂਗਾ, ਕਿਉਂਕਿ ਪਲਾਨ ਜਦੋਂ ਬੇਟਾ ਹੋਇਆ ਪਤਾ ਲੱਗ ਹੀ ਜਾਂਦਾ ਬੱਚੇ ਪ- ਪੁੱਤਾਂ ਨਾਲੋਂ ਵੱਧ ਤਾਂ ਧੀਆਂ ਹੀ ਕਰਦੀਆਂ ਨੇ।
ਹੂੰ
ਜੋ ਮੈਂ ਕਿਸੇ ਵੀ ਬੱਚੇ ਨੂੰ ਬੇਟੀ ਨੂੰ ਖਿਲਾਉਣਾ ਇਸ ਅਕਸਰ ਇੰਨਾ ਪਿਆਰ ਲੈਂਦੀਆਂ ਨੇ।
ਹੂੰ
ਅਤੇ ਬਸ ਇੱਦਾਂ ਹੀ ਸੀਗਾ ਮਨ 'ਚ ਵੀ ਸਾਡੇ ਘਰ ਵੀ ਧੀ ਹੋਵੇ, ਵੀ ਅਸੀਂ ਪਿਆਰ ਕਰੀਏ, ਸਾਡਾ ਕ- ਕਰੇ, ਅਸੀਂ ਉਹਦਾ ਕਰੀਏ। ਬਸ ਇਹ ਇਹ ਉਹੀ ਚਾਅ ਚਾਅ ਦੇ ਵਿੱਚ ਅਸੀਂ ਧੀ ਨੂੰ ਅਰਦਾਸਾਂ ਕਰਨੀ ਸ਼ੁਰੂ ਕਰਤੀਆਂ।
ਹੂੰ
ਅਸੀਂ ਪਤਾ ਨਹੀਂ ਕਿੰਨੇ ਗੁਰਦੁਆਰੇ ਬਾਬਾ ਦੀਪ ਸਿੰਘ ਦੇ ਅ, ਜੋਤ ਲਾਉਣ ਜਾਂਦੇ ਸੀ ਮ- ਘਰੇ।
ਤੁਸੀਂ ਅ, ਪਰਮਾਤਮਾ ਤੋਂ ਮੰਗ ਕੇ ਧੀ ਲਈ ਹੈ, ਕਹਿਣ ਦਾ ਮਤਲਬ ਅਰਦਾਸਾਂ ਕਰ ਕਰਕੇ।
ਹਾਂਜੀ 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 ਹਾਂਜੀ। ਮੇਰੀ ਵਾਈਫ ਨਾਲ ਚੁਪਹਿਰਾ ਸਾਹਿਬ ਦਾ ਪਾਠ ਕਰਦੇ ਸੀ, ਬਾਬਾ ਦੀਪ ਸਿੰਘ ਦੀ ਜੋਤ ਲਾਉਣ ਲੱਗੇ, ਹਰੇਕ ਐਤਵਾਰ ਆਪਣਾ ਪਾਠ ਸਿਮਰਨ ਕਰਦੇ ਸੀਗੇ ਅਤੇ ਨਿਤਨੇਮ ਕਰਦੇ ਸੀ ਹਰ ਵੇਲੇ ਵੀ ਧੀ ਦੀ ਦਾਤ ਬਖਸ਼ੀ ਪਰਮਾਤਮਾ ਨੇ, ਪਰ ਪਰਮਾਤਮਾ ਨੇ ਸਾਡੀ ਸੁਣੀ ਹੈ ਅਤੇ ਵਾਹਿਗੁਰੂ ਦਾ ਮੈਂ ਧੰਨਵਾਦ ਕਰਦਾ ਅਤੇ ਸਾਡੇ ਘਰੇ ਇਸ ਦਾਸ ਨੂੰ ਧੀ ਦੀ ਬਖਸ਼ਿਸ਼ ਕੀਤੀ।
ਹੂੰ ਹੂੰ।